ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿਮਾਚਲ ਪ੍ਰਦੇਸ਼ ਤੋਂ MP ਕੰਗਨਾ ਰਣੌਤ ਨੇ ਇੱਕ ਬਹੁਤ ਵੱਡਾ ਬਿਆਨ ਦਿੱਤਾ ਹੈ। ਉਸ ਬਿਆਨ ਦੇ ਸੰਬੰਧ ਵਿੱਚ ਪੰਜਾਬ ਦੇ ਬਹੁਤ ਲੋਕਾਂ ਨੇ ਗਾਲੀ ਗਲੋਚ ਵੀ ਕੀਤਾ। ਇੱਕ ਔਰਤ ਪ੍ਰਤੀ ਜਿਹੜੀ ਸ਼ਬਦਾਵਲੀ ਖਾਸ ਕਰਕੇ ਸਿੱਖ ਨੂੰ ਨਹੀਂ ਵਰਤਣੀ ਚਾਹੀਦੀ, ਤੇ ਉਹਨਾਂ ਲੋਕਾਂ ਨੇ ਉਹ ਸ਼ਬਦਾਵਲੀ ਇੱਕ ਔਰਤ ਲਈ ਵਰਤ ਦਿੱਤੀ ਹੈ। ਪਰ ਸੱਚ ਕੌੜਾ ਹੁੰਦਾ ਹੈ, ਸੱਚ ਤੇ ਕੱਚ ਚੁੱਭਦਾ ਵੀ ਹੁੰਦਾ ਹੈ। ਜਦੋਂ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗਦਾ ਹੈ, ਉਦੋਂ ਗੈਰਾਂ ਦੀ ਗੱਲ ਬਾਅਦ ਵਿੱਚ, ਪਹਿਲਾਂ ਖੁਦ ਆਪਣੇ ਵੀ ਕਬੂਲ ਕਰਦੇ ਨੇ ਕਿ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਜਦੋਂ ਸਰਕਾਰਾਂ ਇਹ ਕਹਿਣ ਕਿ ਯੁੱਧ ਨਸ਼ਿਆਂ ਵਿਰੁੱਧ ਅਸੀਂ ਛੇੜਿਆ ਹੋਇਆ ਤੇ ਨਸ਼ਿਆਂ ਨੂੰ ਠੱਲ ਪਾਵਾਂਗੇ, ਤਾਂ ਉਦੋਂ ਇਹ ਖਬਰਾਂ ਬਹੁਤ ਵੱਡੀਆਂ ਹੁੰਦੀਆਂ ਨੇ ਔਰ ਇਹ ਸੱਚਾਈ ਨੂੰ ਕਬੂਲਣਾ ਆਮ ਲੋਕਾਂ ਲਈ ਬਹੁਤ ਮੁਸ਼ਕਲ ਹੋ ਜਾਂਦਾ ਹੈ। ਕੰਗਨਾ ਰਣੌਤ ਨੇ ਜਿਹੜਾ ਬਿਆਨ ਦਿੱਤਾ, ਉਹਦੇ ਵਿੱਚ ਉਹਨੇ ਇਹ ਕਿਹਾ ਕਿ ਜਿਹੜਾ ਨਸ਼ਾ ਪਾਕਿਸਤਾਨ ਤੋਂ ਆਉਂਦਾ ਹੈ, ਉਹ ਪੰਜਾਬ ਦੇ ਵਿੱਚੋਂ ਹੁੰਦਾ ਹੋਇਆ ਹਿਮਾਚਲ ਤੱਕ ਪਹੁੰਚ ਜਾਂਦਾ ਹੈ। ਹੁਣ ਇਹ ਬਿਆਨ ਤੇ ਤਰਸੱਲੀ ਮੱਚੀ। ਤਕਰੀਬਨ ਇਹੋ ਜਿਹੇ ਸ਼ਬਦ ਉਹਦੇ ਲਈ ਵਰਤ ਦਿੱਤੇ ਗਏ ਸਾਡੇ ਪੰਜਾਬ ਦੇ ਲੋਕਾਂ ਵੱਲੋਂ ਜਿਹੜੇ ਵਰਤਣੇ ਨਹੀਂ ਚਾਹੀਦੇ ਸੀ। ਕੰਗਨਾ ਰਣੌਤ ਨਸ਼ਾ ਕਰਦੀ ਹੈ, ਉਹ ਨਸ਼ਾ ਵੇਚਦੀ ਹੈ। ਹਿਮਾਚਲ ਦੇ ਲੋਕ ਨਸ਼ਾ ਵੇਚਦੇ ਨੇ ਜਾਂ ਨਸ਼ਾ ਕਰਦੇ ਨੇ। ਜਦੋਂ ਤੁਸੀਂ ਸਰਵੇ ਦੇ ਅੰਕੜੇ ਵੇਖੋਗੇ, ਉਦੋਂ ਸਭ ਤੋਂ ਵੱਧ ਜਿਹੜੇ ਨਸ਼ੇੜੀ ਲੋਕ ਨੇ ਉਹ ਪੰਜਾਬ ਦੇ ਪਾਏ ਗਏ। ਵੱਡੇ ਵੱਡੇ ਤਸਕਰ ਜਿਹੜੇ ਆ ਉਹ ਪੰਜਾਬ ਦੇ ਵਿੱਚ ਫੜੇ ਗਏ। ਤੇ ਜੇ ਉਹਨੇ ਇਹ ਗੱਲ ਕਹਿ ਦਿੱਤੀ ਕਿ ਜਿਹੜਾ ਪਾਕਿਸਤਾਨ ਤੋਂ ਨਸ਼ਾ ਆਉਂਦਾ ਉਹ ਪੰਜਾਬ ਦੇ ਵਿੱਚ ਹੁੰਦਾ ਹੋਇਆ ਹਿਮਾਚਲ ਤੱਕ ਪਹੁੰਚ ਜਾਂਦਾ, ਇਹਦੇ ਵਿੱਚ ਗਲਤੀ ਕੀ ਹੈ? ਔਰ ਸਾਡੇ ਸੈਂਕੜੇ ਜਿਹੜੇ ਟੈਕਸੀ ਡਰਾਈਵਰ ਨੇ ਜਾਂ ਹੋਰ ਇੱਥੋਂ ਘੁੰਮਣ ਫਿਰਨ ਜਾਂਦੇ ਨੇ, ਉਹਨਾਂ ਦੇ ਕੋਲੋਂ ਨਸ਼ਾ ਫੜਿਆ ਗਿਆ। ਤੁਹਾਨੂੰ ਚੰਗੀ ਤਰ੍ਹਾਂ ਪਤਾ ਹੋਣਾ, ਸਾਡੇ ਮੰਤਰੀਆਂ ਦੇ ਕੁਝ ਵਿਗੜੀਆਂ ਹੋਈਆਂ ਔਲਾਦਾਂ ਜਿਹੜੀਆਂ ਸ਼ਿਮਲੇ ਘੁੰਮਣ ਫਿਰਨ ਜਾਂਦੀਆਂ ਸੀ, ਹੋਟਲਾਂ ਦੇ ਵਿੱਚ ਉਹ ਰੰਗ ਲੜੀਆਂ ਮਨਾਉਂਦੇ ਹੋਏ ਫੜੇ ਗਏ, ਉਹਨਾਂ ਦੇ ਕੋਲੋਂ ਚਿੱਟਾ ਫੜਿਆ ਗਿਆ। ਤੇ ਫਿਰ ਕੀ ਇਹ ਚਿੱਟਾ ਪੰਜਾਬ ਚੋਂ ਜਾਂਦਾ ਨਹੀਂ? ਅਸੀਂ ਸੱਚ ਨੂੰ ਕਬੂਲ ਕਿਉਂ ਨਹੀਂ ਕਰਦੇ?
ਉਹਨੇ ਜੇ ਇੱਕ MP ਹੋਣ ਦੇ ਨਾਂ ਤੇ ਸਟੇਟਮੈਂਟ ਦੇਤੀ, ਜਿਹੜੇ ਸਾਡੇ MP ਨੇ ਉਹ ਦੇ ਦੇਣ। ਜੇ ਹਿਮਾਚਲ ਦੇ ਵਿੱਚ ਕੋਈ ਕ੍ਰਾਈਮ ਹੁੰਦਾ ਹੈ, ਉੱਥੇ ਕੋਈ ਨਸ਼ਾ ਤਸਕਰ ਹੈਗਾ ਜਾਂ ਉੱਥੇ ਨਸ਼ਾ ਕਰਨ ਵਾਲੇ ਲੋਕ ਹੈ ਨੇ ਹੈਗੇ ਨੇ, ਤਾਂ ਕਾਂਗਰਸ ਦੀ ਸਰਕਾਰ ਉੱਥੇ ਹੈਗੀ ਆ, ਤਾਂ ਸਾਡੇ MP ਜਿਹੜੇ ਨੇ, ਸਾਡੇ ਐਮਐਲਏ ਜਿਹੜੇ ਨੇ, ਉਹ ਇਹ ਬਿਆਨਬਾਜ਼ੀ ਕਰ ਸਕਦੇ ਆ। ਅਸੀਂ ਕਦੋਂ ਕੁ ਤੱਕ ਆਪਣੀਆਂ ਕਮਜ਼ੋਰੀਆਂ ਨੂੰ ਲੁਕੋਵਾਂਗੇ? ਬਸ ਜੇ ਕੋਈ ਤੁਹਾਨੂੰ ਕਹਿ ਦੇਵੇ ਕਿ ਪੰਜਾਬ ਵਿੱਚ ਨਸ਼ਾ ਚੱਲਦਾ, ਤਾਂ ਪੰਜਾਬ ਨੂੰ ਬਦਨਾਮ ਕੀਤਾ ਜਾਂਦਾ ਜੀ। ਇੱਕ ਸੌਫਟਵੇਅਰ ਆਇਆ ਹੋਇਆ, ਅਸੀਂ ਉਹਦੇ ਤੇ ਪੱਲਾ ਝਾੜ ਦਿੰਦੇ ਹਾਂ, ਇਹ ਏ ਆਈ ਨਾਲ ਬਣਿਆ ਹੋਇਆ ਜੀ ਸਾਰਾ ਕੁਝ। ਹੁਣ ਕੰਗਨਾ ਰਣੌਤ ਨੇ ਜਿਹੜਾ ਬਿਆਨ ਦਿੱਤਾ ਹੈ, ਫਿਰ ਇਹ ਵੀ ਕਹਿ ਦਿਓ ਵੀ ਏ ਆਈ ਦੇ ਨਾਲ ਦਵਾਇਆ ਗਿਆ ਬਿਆਨ। ਉਹਨੇ ਅਗਲੀ ਨੇ MP ਹੋਣ ਦੇ ਨਾਂ ਤੇ ਇਹ ਗੱਲ ਕਹੀ ਹੈ ਔਰ ਅੰਕੜੇ ਬੋਲਦੇ ਨੇ। ਅਸੀਂ ਜਿੰਨਾ ਚਿਰ ਆਪਣੀਆਂ ਕਮਜ਼ੋਰੀਆਂ ਨੂੰ ਕਬੂਲ ਨਹੀਂ ਕਰਦੇ, ਓਨਾ ਚਿਰ ਇਹ ਗੱਲ ਬਣਦੀ ਨਹੀਂ। ਖਾਸ ਕਰਕੇ ਜਿਹੜਾ ਸਿੱਖ ਕਹਿੰਦਾ ਵੀ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹਾਂ, ਤਾਂ ਸਿੱਖ ਤਾਂ ਸਭ ਤੋਂ ਪਹਿਲਾਂ ਆਪਣੇ ਔਗਣ ਜਿਹੜੇ ਨੇ ਉਹ ਕਬੂਲ ਕਰਦਾ ਹੈ। ਤੇ ਅਸੀਂ ਜਦੋਂ ਸਾਨੂੰ ਕੋਈ ਸੱਚ ਕਹਿਣ ਦੀ ਕੋਸ਼ਿਸ਼ ਕਰਦਾ ਹੈ, ਅਸੀਂ ਉਹਨੂੰ ਰਾਜਨੀਤਿਕ ਮੁੱਦਾ ਬਣਾ ਕੇ ਅਗਲੇ ਨਾਲ ਗਾਲੀ ਗਲੋਚ ਕਰਦੇ ਹਾਂ। ਹੁਣ ਕੰਗਣਾ ਦੇ ਕਹਿਣ ਨਾਲ ਪੰਜਾਬ ਨਸ਼ੇੜੀ ਨਹੀਂ ਬਣਨਾ। ਤੇ ਜੇ ਉਹ ਇਹ ਕਹਿ ਦੇਵੇ ਪੰਜਾਬ ਵਿੱਚ ਤਾਂ ਨਸ਼ਾ ਵਿਕਦਾ ਹੀ ਨਹੀਂ, ਪੰਜਾਬ ਵਿੱਚ ਤਾਂ ਨਸ਼ਾ ਹੈ ਹੀ ਨਹੀਂ, ਕਿ ਫਿਰ ਤੁਸੀਂ ਕਬੂਲ ਕਰ ਲਓਗੇ ਵੀ ਪੰਜਾਬ ਵਿੱਚ ਤਾਂ ਨਸ਼ਾ ਹੈ ਨਹੀਂ? ਜੇ ਉਹ ਇਹ ਕਹਿ ਦੇਵੇ ਵੀ ਨਹੀਂ ਜੀ, ਨਸ਼ਾ ਤਾਂ ਪਾਕਿਸਤਾਨ ਤੋਂ ਹੋ ਕੇ ਪਹਿਲਾਂ ਹਿਮਾਚਲ ਜਾਂਦਾ, ਫਿਰ ਪੰਜਾਬ ਆਉਂਦਾ, ਫਿਰ ਤੁਸੀਂ ਕਬੂਲ ਕਰ ਲਓਗੇ? ਅਸੀਂ ਕਿਉਂ ਨਹੀਂ ਮੰਨਦੇ ਵੀ ਇਹ ਸਾਡੇ ਪੰਜਾਬ ਦੇ ਵਿੱਚ ਸਾਡੇ ਪੰਜਾਬ ਦੇ ਲੋਕਾਂ ਦੀ ਇੱਕ ਕਮਜ਼ੋਰੀ ਹੈ? ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਦੋ ਰਾਵਾਂ ਨਹੀਂ। ਉਹ MP ਹੈ ਅਗਲੀ, ਪੜ੍ਹੀ ਲਿਖੀ ਹੈ, ਸਾਡੇ ਵਰਗੀ ਕੋਈ ਠੇਠਰ ਅਨਪੜ੍ਹ ਤੇ ਹੈ ਨਹੀਂ ਵੀ ਉਹਨੇ ਛੁਰਲੀ ਛੱਡਤੀ। ਔਰ ਅੰਕੜੇ ਨੇ, ਇਹ ਰੋਜ਼ ਅੰਕੜੇ ਸਾਹਮਣੇ ਆਉਂਦੇ ਵੀ ਕੀ ਕੁਛ ਹੋ ਰਿਹਾ। ਮੈਂ ਇੱਥੇ ਇੱਕ ਬੇਨਤੀ ਕਰਨੀ ਹੈ, ਇਹਨੂੰ ਥੋੜਾ ਜਿਹਾ ਧਿਆਨ ਦੇ ਨਾਲ ਸੁਣ ਲਿਓ। ਪੰਜਾਬ ਨੂੰ ਨਸ਼ਿਆਂ ਨੇ ਖੋਖਲਾ ਕਰ ਦਿੱਤਾ। ਪੰਜਾਬ ਦੀ ਰਾਜਨੀਤੀ ਜਿਹੜੀ ਹੈ ਇਹ ਨਸ਼ਿਆਂ ਦੇ ਮੁੱਦਿਆਂ ਤੇ ਹੋ ਰਹੀ ਹੈ। ਜਿਹੜੀ ਮੌਜੂਦਾ ਸਰਕਾਰ ਹੈ, ਜੇ ਉਹ ਕੋਸ਼ਿਸ਼ ਕਰਦੀ ਹੈ ਵੀ ਠੱਲ ਪਾਈ ਜਾਵੇ, ਜਿਹੜੇ ਸੱਤਾ ਤੋਂ ਬਾਹਰ ਹੁੰਦੇ ਨੇ ਤੇ ਉਹਨਾਂ ਨੂੰ ਰੋਟੀਆਂ ਸੇਕਣ ਦਾ ਮੌਕਾ ਮਿਲ ਜਾਂਦਾ ਹੈ।
ਸਵਾਲ ਇਹ ਨਹੀਂ ਵੀ ਕੰਗਣਾ ਨੇ ਇਹ ਬਿਆਨ ਕਿਉਂ ਦਿੱਤਾ, ਸਵਾਲ ਇਹ ਹੈ ਵੀ ਕੀ ਅਸੀਂ ਇਹ ਮੰਨਦੇ ਹਾਂ ਵੀ ਪੰਜਾਬ ਵਿੱਚ ਨਸ਼ਾ ਹੈ ਜਾਂ ਨਹੀਂ, ਪਾਕਿਸਤਾਨ ਤੋਂ ਨਸ਼ਾ ਆਉਂਦਾ ਜਾਂ ਨਹੀਂ। ਜੇ ਤਾਂ ਅਸੀਂ ਇਹ ਕਬੂਲ ਕਰਦੇ ਹਾਂ, ਇਹ ਮੰਨਦੇ ਹਾਂ ਵੀ ਪੰਜਾਬ ਵਿੱਚ ਨਸ਼ਾ ਆਉਂਦਾ, ਪਾਕਿਸਤਾਨ ਤੋਂ ਆਉਂਦਾ, ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗਦਾ, ਫਿਰ ਤਾਂ ਕੋਈ ਵੀ ਕਹਿ ਦੇਵੇ। ਤੁਸੀਂ ਕੰਗਣਾ ਦੀ ਗੱਲ ਛੱਡੋ, ਪੰਜਾਬ ਦੇ ਵਿੱਚ ਬਹੁਤੇ ਲੋਕ ਨੇ ਜਿਹੜੇ ਨਸ਼ਾ ਛਡਾਊ ਕੇਂਦਰ ਬਣਾਈ ਬੈਠੇ ਨੇ। ਪਿੰਡਾਂ ਦੇ ਵਿੱਚ ਨਸ਼ਾ ਛਡਾਉਣ ਦੀਆਂ ਨੌਜਵਾਨਾਂ ਨੇ ਕਮੇਟੀਆਂ ਬਣਾਈਆਂ ਹੋਈਆਂ ਨੇ, ਉਹ ਗੌਰ ਕਰ ਰਹੇ ਨੇ ਵੀ ਕਿੱਦਾਂ ਠੱਲ ਪਾਈ ਜਾਵੇ। ਫਿਰ ਉਹਨਾਂ ਨੂੰ ਵੀ ਮਾੜਾ ਕਹੋਗੇ? ਅਗਲੇ ਪਿੱਟ ਪਿੱਟ ਕੇ ਕਹਿ ਰਹੇ ਨੇ ਸਾਡਾ ਮੁੰਡਾ ਮਰ ਗਿਆ, ਮੇਰਾ ਪੁੱਤ ਮਰ ਗਿਆ, ਮੇਰਾ ਜਵਾਈ ਮਰ ਗਿਆ, ਮੇਰੇ ਘਰ ਵਾਲਾ ਮਰ ਗਿਆ, ਮੇਰਾ ਪਤੀ ਮਰ ਗਿਆ। ਅਗਲੇ ਕਹਿ ਰਹੇ ਕਿ ਉਹਨਾਂ ਨੂੰ ਮੁਨਕਰ ਹੋਵੋਗੇ ਤੁਸੀਂ, ਉੱਥੇ ਵੀ ਤੁਸੀਂ ਮੁੱਕਰ ਜਾਓਗੇ। ਬਸ ਸਾਨੂੰ ਇਹ ਹੋ ਗਿਆ ਵੀ ਦੂਜਾ ਨਾ ਕਵੇ, ਅਸੀਂ ਖੁਦ ਕਹੀਏ ਵੀ ਹਾਂ ਪੰਜਾਬ ਨਸ਼ਿਆਂ ਨੇ ਖਾ ਲਿਆ। ਜਿਹੜੇ ਕਿਸਾਨ ਜਥੇਬੰਦੀਆਂ ਵਾਲੇ ਨੇ, ਜਦੋਂ ਇਹ ਧਰਨਿਆਂ ਵਿੱਚ ਹੁੰਦੇ ਨੇ ਨਾ, ਯੂਥ ਨੂੰ ਇਕੱਠਾ ਕਰਨਾ ਹੁੰਦਾ, ਉਦੋਂ ਇਹ ਪਰਦੇ ਪਾਉਣਗੇ, ਆਹ ਦੇਖੋ ਜੀ ਸਾਡਾ ਯੂਥ ਚੜ੍ਹਦੀ ਕਲਾ ਵਿੱਚ, ਨੌਜਵਾਨ ਜਿੰਮ ਜਾਣ ਵਾਲੇ, ਦੇਖੋ ਇਹਨਾਂ ਦੀਆਂ ਫੁਰਤੀਆਂ, ਇਹਨਾਂ ਦੇ ਡੌਲੇ ਦੇਖੋ ਕਿੱਦਾਂ ਇਹ ਪੰਪ ਮਾਰਦੇ ਨੇ। ਜਦੋਂ ਧਰਨਿਆਂ ਤੇ ਡਾਂਗਾਂ ਪੈਂਦੀਆਂ ਨੇ, ਪਿੰਡਾਂ ਵਿੱਚ ਵਾਪਸ ਆਉਂਦੇ, ਫਿਰ ਕਹਿਣਗੇ ਪੰਜਾਬ ਨਸ਼ਿਆਂ ਨੇ ਖਾ ਲਿਆ। ਜਿਹੜੇ ਨੌਜਵਾਨ ਨਸ਼ਿਆਂ ਤੋਂ ਰਹਿਤ ਹੁੰਦੇ ਨੇ ਧਰਨੇ ਵਿੱਚ, ਉਹੀ ਨਸ਼ੇੜੀ ਹੁੰਦੇ ਆ। ਤੁਸੀਂ ਕਿੰਨਾ ਕੁ ਆਪਣੇ ਆਪ ਨੂੰ ਸ਼ਰਮਿੰਦਗੀ ਦੇ ਵਿੱਚ ਲੈ ਕੇ ਜਾਓਗੇ, ਕਿੰਨਾ ਕੁ ਸ਼ਰਮਿੰਦਾ ਹੋਵੋਗੇ ਲੋਕਾਂ ਦੇ ਸਾਹਮਣੇ। ਉਹਨੂੰ ਬਹੁਤ ਵੱਡਾ ਟਰੋਲ ਕੀਤਾ ਜਾ ਰਿਹਾ ਮੀਡੀਆ ਤੇ। ਮੈਂ ਉਹ ਸ਼ਬਦ ਨਹੀਂ ਵਰਤਣਾ, ਜਨਾਨੀ ਸ਼ਬਦ ਵਰਤ ਕੇ ਪਿੱਛੇ ਉਹਦੇ ਸ਼ਬਦ ਬਹੁਤ ਘਟੀਆ ਵਰਤੇ ਗਏ। ਅਗਲੀ ਨੇ ਕੀ ਲੈਣਾ ਬਈ? ਸ਼ੁਕਰ ਮਨਾਓ ਵੀ ਸਾਨੂੰ ਕੋਈ ਉੱਪਰੋਂ ਬੈਠਾ ਦੇਖ ਰਿਹਾ, ਸਾਡੇ ਪੰਜਾਬ ਤੇ ਕਿਸੇ ਦੀ ਗੌਰ ਹੈ, ਕਿਸੇ ਦੀ ਅੱਖ ਹੈ। ਜੇ ਕੋਈ ਦੱਸ ਰਿਹਾ ਤਾਂ ਸਵਾਲ ਕਰੋ ਵੀ ਦੱਸੋ ਕਿੱਥੇ ਹੈ ਜੀ। ਜੇ ਉਹਨੇ ਇਹ ਪੋਸਟ ਪਾਈ ਹੈ, ਸਟੇਟਮੈਂਟ ਦਿੱਤੀ ਹੈ, ਤਾਂ ਤੁਸੀਂ ਉਹਦੇ ਵਿਰੋਧ ਵਿੱਚ ਪੋਸਟ ਪਾਓ, ਉਹਦੇ ਵਿਰੋਧ ਵਿੱਚ ਸਟੇਟਮੈਂਟ ਦਿਓ ਵੀ ਦੱਸੋ ਕਿੱਥੇ ਨਸ਼ਾ ਹੈ। ਫਿਰ ਅਗਲੀ ਦੱਸੂਗੀ। ਫਿਰ ਜਾ ਕੇ ਜਿਹੜੇ ਪੁਲਿਸ ਅਫਸਰ ਕਹਿੰਦੇ ਨੇ ਚਾਲੀ ਕਿਲੋ ਫੜ ਲਿਆ, ਪੰਜਾਹ ਕਿਲੋ ਫੜ ਲਿਆ, ਸੱਠ ਕਿਲੋ ਫੜ ਲਿਆ, ਫਿਰ ਉਹਨਾਂ ਨੂੰ ਜਾ ਕੇ ਪੁੱਛਿਓ।
ਜੇ ਪੰਜਾਬ ਦੇ ਵਿੱਚ ਕੁਇੰਟਲ ਕੁਇੰਟਲ ਚਿੱਟੇ ਦੀਆਂ ਖਬਰਾਂ ਲੱਗ ਰਹੀਆਂ ਨੇ, ਫਿਰ ਅਗਲਾ ਕਿਉਂ ਨਹੀਂ ਕਹੂਗਾ? ਵੱਡੀਆਂ ਵੱਡੀਆਂ ਪ੍ਰੈਸ ਕਾਨਫਰੰਸਾਂ ਪੁਲਿਸ ਕਰ ਰਹੀ ਹੈ ਵੀ ਆਹ ਅਸੀਂ ਚਾਲੀ ਕਿਲੋ ਫੜ ਲਿਆ ਜੀ, ਆਹ ਸੱਠ ਕਿਲੋ ਫੜ ਲਿਆ ਜੀ, ਆਹ ਕੁਇੰਟਲ ਫੜ ਲਿਆ ਜੀ, ਤੇ ਉਹਨੂੰ ਕਿਹੜੇ ਖੂਹ ਖਾਤੇ ਪਾਓਗੇ? ਅਗਲੇ ਕੋਈ ਆਪਣੇ ਕੋਲੋਂ ਥੋੜੀ ਕੁਝ ਕਹਿ ਰਹੇ ਆ। ਉਹ ਤਾਂ ਕਹਿੰਦੇ ਅਸੀਂ ਜੋ ਕੁਝ ਦੇਖ ਰਹੇ ਹਾਂ ਉਹਦੇ ਤੇ ਟਿੱਪਣੀ ਕੀਤੀ ਹੈ, ਅਗਲੇ ਨੇ ਕਹਿਤਾ। ਹੁਣ ਜਿਹੜੇ ਵੱਡੇ ਘਰਾਂ ਦੇ ਕਾਕੇ ਪੰਜਾਬ ਤੋਂ ਗਏ ਪਿਕਨਿਕ ਤੇ ਛੁੱਟੀਆਂ ਕੱਟਣ ਵਾਸਤੇ, ਰੰਗ ਲੜੀਆਂ ਮਨਾਉਣ ਵਾਸਤੇ, ਨਾਲ ਚਾਰ ਚਾਰ ਕੁੜੀਆਂ ਸੀ, ਉਹਨਾਂ ਕੋਲੋਂ ਚਿੱਟਾ ਫੜਿਆ ਗਿਆ ਜੀ। ਉਹ ਮੰਤਰੀਆਂ ਦੇ ਮੁੰਡੇ ਆ, ਅਗਲੇ ਨੇ ਕਬੂਲ ਕਰ ਲਿਆ। ਤੇ ਅਗਲੇ ਕਿਉਂ ਨਾ ਕਵੇ ਫਿਰ? ਅਗਲਾ ਕਿਉਂ ਨਾ ਕਵੇ? MP ਹੈ ਅਗਲਾ ਸੈਂਟਰ ਦੇ ਵਿੱਚ। ਅਗਲੀ ਨੇ ਕਹਿਤਾ, ਉਹ ਕਹਿੰਦੀ ਪੰਜਾਬ ਦੇ ਵਿੱਚ ਜਿਹੜਾ ਚਿੱਟਾ ਆਉਂਦਾ ਪਾਕਿਸਤਾਨ ਪਾਕਿਸਤਾਨ ਤੋਂ ਆਉਂਦਾ ਤੇ ਪੰਜਾਬ ਤੋਂ ਚਿੱਟਾ ਸਾਡੇ ਹਿਮਾਚਲ ਵਿੱਚ ਪਹੁੰਚਦਾ। ਇਹਦੇ ਵਿੱਚ ਦੱਸੋ ਗਲਤੀ ਕੀ ਹੈ? ਔਰ ਜਿਹੜੇ ਘੜੰਮ ਚੌਧਰੀ ਬਣ ਕੇ ਕਹਿਣ ਦੀ ਕੋਸ਼ਿਸ਼ ਕਰਦੇ ਨੇ ਇਹ ਜਨਾਨੀ ਹੈ, ਜਨਾਨੀਆਂ ਦੀ ਮੱਤ ਗਿੱਚੀ ਪਿੱਛੇ ਹੁੰਦੀ ਹੈ, ਇਹ ਕਿਹਨੂੰ ਕਹਿਣ ਲੱਗੇ ਹੋ? ਉਹਨੂੰ ਕੀ ਨੁਕਸਾਨ ਹੈ? ਉਹ ਤਾਂ ਹਲੇ ਮੈਰਿਜ ਵੀ ਨਹੀਂ ਹੋਈ, ਉਹਨੂੰ ਕੀ ਨੁਕਸਾਨ ਹੈ? ਨੁਕਸਾਨ ਤਾਂ ਸਾਨੂੰ ਹੈ ਜਿਹਨੂੰ ਅਗਲੇ ਕਹਿ ਰਹੇ ਨੇ। ਥੋੜੀ ਬਹੁਤੀ ਸ਼ਰਮ ਕਰੋ। ਜਦੋਂ ਪੰਜਾਬ ਗੌਰਮੈਂਟ ਨੇ ਇਹ ਟਾਈਟਲ ਦੇਤਾ ਕਿ ਯੁੱਧ ਨਸ਼ਿਆਂ ਵਿਰੁੱਧ, ਤੇ ਯੁੱਧ ਪਤਾ ਕਾਸ ਦਾ ਹੁੰਦਾ? ਯੁੱਧ ਕਿਤੇ ਮਾੜੀ ਮੋਟੀ ਗੱਲ ਤੇ ਹੁੰਦਾ? ਤੇ ਫਿਰ ਅਗਲੇ ਟਰੋਲ ਕਰਨਗੇ। ਜਾਂ ਤਾਂ ਇਹੋ ਜਿਹੀਆਂ ਕਰਤੂਤਾਂ ਨਾ ਕਰੋ ਤੇ ਜਾਂ ਫਿਰ ਆਪਣੀਆਂ ਗਲਤੀਆਂ ਨੂੰ ਛੁਪਾਓ ਨਾ, ਆਪਣੀਆਂ ਕਮਜ਼ੋਰੀਆਂ ਨੂੰ ਛੁਪਾਓ ਨਾ। ਮੈਂ ਕਹਿੰਦਾ ਕੰਗਨਾ ਰਣੌਤ ਨੇ ਹੰਡਰਡ ਪਰਸੈਂਟ ਸਹੀ ਕਿਹਾ। ਜੇ ਨਹੀਂ ਹੋ ਰਿਹਾ ਪੰਜਾਬ ਵਿੱਚ ਤਾਂ ਦੱਸੋ, ਮੈਂ ਪੰਜਾਬ ਦਾ ਬਸ਼ਿੰਦਾ, ਮੈਂ ਇਕੱਲਾ ਨਹੀਂ, ਬਥੇਰੇ ਬੰਦੇ ਪਿੱਟ ਰਹੇ ਆ ਜੇ ਪੰਜਾਬ ਨੂੰ ਨਸ਼ਿਆਂ ਨੇ ਖਾ ਲਿਆ, ਖਤਮ ਕਰ ਦਿੱਤਾ। ਤੇ ਅਸੀਂ ਬਸ ਉਹ ਜਨਾਨੀ ਹੈ ਜੀ, ਇਹਨੂੰ MP ਕਿਹਨੇ ਬਣਾਤਾ, ਪਤਾ ਨਹੀਂ ਕੀ ਕੁਛ ਉਹਨੂੰ ਕਿਹਾ। ਜਿਹੜੀ ਗੱਲ ਕਹੀ ਹੈ ਨਾ ਅਗਲੇ ਨੇ, ਉਸ ਗੱਲ ਦਾ ਜਵਾਬ ਦਿਓ। ਔਰ ਅਗਲਿਆਂ ਨੇ ਆਪਣੇ ਕੋਲੋਂ ਨਹੀਂ ਮਸਾਲਾ ਲਾਇਆ। ਲਿਸਟ ਕੱਢ ਕੇ ਦੇਖੋ ਪੰਜਾਬ ਦੀ ਪੁਲਿਸ ਦੀ, ਜਿਹੜੀਆਂ ਸਟੇਟਮੈਂਟਾਂ ਪਈਆਂ ਨੇ, ਸ਼ਰੇਆਮ ਮੂਹਰੇ ਬਹਾਏ ਹੋਏ ਨੇ ਅਗਲੇ ਨੇ ਪੰਜਾਹ ਪੰਜਾਹ ਚਾਲੀ ਚਾਲੀ ਕਿਲੋ ਚਿੱਟਾ ਲੈ ਕੇ। ਕਿੱਥੋਂ ਤੱਕ ਮੁੱਕਰਾਂਗੇ ਅਸੀਂ? ਜਿੰਨਾ ਚਿਰ ਅਸੀਂ ਆਪਣੇ ਮੰਜੇ ਥੱਲੇ ਸੋਟਾ ਨਹੀਂ ਨਾ ਫੇਰਦੇ, ਆਪਣੇ ਘਰ ਵੱਲ ਨਹੀਂ ਦੇਖਦੇ, ਸਵਾਲ ਹੀ ਪੈਦਾ ਨਹੀਂ ਹੁੰਦਾ ਤੁਸੀਂ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰ ਲਓ। ਇਹ ਕੌੜਾ ਸੱਚ ਹੈ, ਸੱਚ ਤੇ ਕੱਚ ਚੁੱਭਦਾ ਹੁੰਦਾ, ਜਿਹੜਾ ਕੰਗਣਾ ਨੇ ਕਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।